ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਵਧੀਆ ਰਿਸ਼ਤੇ। ਪਹਿਲਾ ਰਿਸ਼ਤਾ ਨੋਟ ਕਰੋ ਜੀ, ਨਾਮ ਕੌਰ, ਪਤਾ ਕਪੂਰਥਲਾ ਏਰੀਆ, ਕਾਸਟ ਹੈ ਜੀ ਸਿੱਖ ਰਾਮਦਾਸੀਆ, ਉਮਰ ਹੈ ਛੇ ਇੱਕ ਉੱਨੀ ਸੌ ਤਰਾਨਵੇਂ ਦਾ ਬਰਥ ਹੈ ਲੜਕੀ ਦਾ, ਕੱਦ ਹੈ ਜੀ ਪੰਜ ਫੁੱਟ ਤਿੰਨ ਇੰਚ, ਭਰਾ ਦੋ ਆਸਟ੍ਰੇਲੀਆ ਦੇ ਵਿੱਚ ਨੇ, ਗੋਤ ਹੈ ਜੀ ਬਣਗਨ ਤੇ ਵੰਦਨ, ਪੜ੍ਹਾਈ ਕਰੀ ਹੈ ਜੀ BTech in C S C, post graduation in diploma in advance computing, P G D C A, job experience ਅੱਠ ਸਾਲ ਦਾ ਹੈ ਜੀ। ਕੰਮ ਕਰ ਹੈ ਜੀ ਲੜਕੀ ਦੋ ਸਾਲ ਤੋਂ ਆਸਟ੍ਰੇਲੀਆ ਦੇ ਵਿੱਚ ਹੈ। ਇਹਨਾਂ ਦੀ ਮੰਗ ਹੈ ਮੁੰਡਾ ਆਸਟ੍ਰੇਲੀਆ ਪੀਆਰ ਜਾਂ ਟੀਆਰ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ, ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਹੈ ਜੀ ਧਾਲੀਵਾਲ, ਉਮਰ ਹੈ ਬੱਤੀ ਸਾਲ, ਕੱਦ ਹੈ ਜੀ ਪੰਜ ਫੁੱਟ ਪੰਜ ਇੰਚ, ਪੜ੍ਹਾਈ ਕਰੀ ਹੈ ਜੀ ਬੀਐਸਸੀ ਨਰਸਿੰਗ, ਜ਼ਿਲ੍ਹਾ ਮੋਗਾ ਹੈ ਤੇ ਕੰਮਕਾਰ ਹੈ ਜੀ ਲੜਕੀ ਦਾ ਇੱਕ ਸਾਲ ਦਾ ਕੈਨੇਡਾ ਦਾ ਵਿਜ਼ਟਰ ਵੀਜ਼ਾ ਜੀ। ਲੜਕੀ ਇੱਕ ਵਾਰ ਕੈਨੇਡਾ ਜਾ ਕੇ ਹੁਣ ਵਾਪਸ ਪੰਜਾਬ ਦੇ ਵਿੱਚ ਆਈ ਹੈ ਜੀ। ਇਹਨਾਂ ਦੀ ਮੰਗ ਹੈ ਲੜਕਾ ਕੈਨੇਡਾ ਦਾ ਪੀਆਰ ਹੋਵੇ, ਭਰਾ ਕੈਨੇਡਾ ਦੇ ਵਿੱਚ ਪੀਆਰ, ਮੈਰਿਡ ਹੈ ਜੀ ਲੜਕੀ ਦਾ। ਪਿਤਾ ਗੌਰਮੈਂਟ ਜੌਬ ਤੋਂ ਰਿਟਾਇਰ ਨੇ, ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਲੱਗਿਆ ਹੋਇਆ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ, ਨਾਮ ਅਮਰਿੰਦਰ ਸਿੰਘ, ਪਤਾ ਲੁਧਿਆਣਾ ਏਰੀਆ, ਉਮਰ ਹੈ ਜੀ ਪੱਚੀ ਸਾਲ ਤੇ ਕਾਸਟ ਹੈ ਜੱਟ ਸਿੱਖ, ਕੱਦ ਹੈ ਛੇ ਫੁੱਟ ਦੋ ਇੰਚ, ਪੜ੍ਹਾਈ ਕਰੀ ਹੈ ਜੀ ਚਾਰ ਸਾਲ social service Fraser Valley University Abbotsford ਦੇ ਵਿੱਚ। ਮੁੰਡਾ ਵੈਸ਼ਨੋ ਹੈ ਜੀ ਤੇ ਕੰਮ ਕਾਰ ਹੈ ਜੀ ਮੁੰਡਾ ਸੁਪਰਵਾਈਜ਼ਰ ਹੈ ਕੈਨੇਡਾ ਦੇ ਵਿੱਚ। ਭਰਾ ਇੱਕ ਹੈ ਜੀ ਮੁੰਡੇ ਦਾ, ਅਮਰੀਕਾ ਦਾ ਸਿਟੀਜ਼ਨ ਹੈ ਤੇ ਦੋਨਾਂ ਭਾਈਆਂ ਦਾ ਯੂ ਐਸ ਏ ਦੇ ਵਿੱਚ ਇੱਕ ਆਪਣਾ ਘਰ ਹੈ ਜੀ। ਭੈਣ ਇਹਨਾਂ ਦੀ ਇੰਡੀਆ ਦੇ ਵਿੱਚ ਹੈ ਜੀ, ਨਰਸਿੰਗ ਕਰ ਰਹੀ ਹੈ। ਮਾਤਾ ਪਿਤਾ ਦਾ ਅਮਰੀਕਾ ਦਾ ਫੈਮਿਲੀ ਵੀਜ਼ਾ ਲੱਗਿਆ ਹੋਇਆ ਜੀ। ਫਿਲਹਾਲ ਇੰਡੀਆ ਦੇ ਵਿੱਚ ਨੇ ਜੀ ਮਾਤਾ ਪਿਤਾ ਤੇ ਪ੍ਰਾਪਰਟੀ ਅੱਠ ਕਿੱਲੇ ਦੋ ਭਾਈਆਂ ਕੋਲ ਜੀ। ਇਹਨਾਂ ਦੀ ਮੰਗ ਹੈ ਜੀ ਲੜਕੀ ਯੂ ਐਸ ਏ ਦੇ ਵਿੱਚ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਨੰਬਰ ਦਿੱਤਾ ਗਿਆ ਜੀ ਮੁੰਡੇ ਦੇ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ, ਨਾਮ ਸੁਮਨਦੀਪ ਕੌਰ, ਕਾਸਟ ਜੱਟ ਸਿੱਖ, ਉਮਰ ਹੈ ਜੀ ਅੱਠ ਚਾਰ ਉੱਨੀ ਸੌ ਇਕਾਨਵੇਂ ਦਾ ਬਰਥ ਹੈ, ਗੋਤ ਹੈ ਵੜੈਚ ਤੇ ਕੱਦ ਹੈ ਜੀ ਪੰਜ ਫੁੱਟ, ਭਰਾ ਇੱਕ ਸੈਟਲ ਹੈ ਜੀ, ਕੈਨੇਡਾ ਦਾ ਪੀਆਰ ਹੈ। ਮਾਤਾ ਪਿਤਾ ਦਾ ਕੈਨੇਡਾ ਦਾ ਵਿਜ਼ਟਰ ਵੀਜ਼ਾ ਜੀ, ਪਿਤਾ ਰਿਟਾਇਰਡ ਕਾਨੂੰਗੋ ਨੇ। ਪੜ੍ਹਾਈ ਕਰੀ ਹੈ ਜੀ ਜੀਐਨਐਮ ਪੋਸਟ ਬੇਸਿਕ ਨਰਸਿੰਗ, ਕੰਮ ਕਾਰ ਹੈ ਜੀ ਪੀਆਰ ਦੀ ਫਾਈਲ ਅਪਲਾਈ ਹੈ। ਇਹਨਾਂ ਦੀ ਮੰਗ ਹੈ ਜੀ ਮੁੰਡਾ ਕੈਨੇਡਾ ਹੋਵੇ ਭਾਵੇਂ ਪੰਜਾਬ ਦੇ ਵਿੱਚ, ਜੱਟ ਸਿੱਖ ਕਾਸਟ ਤੋਂ ਹੋਵੇ ਜੀ ਮੁੰਡਾ, ਵਧੀਆ ਪਰਿਵਾਰ ਤੋਂ ਹੋਵੇ, ਸੱਤ ਤੋਂ ਅੱਠ ਕਿੱਲੇ ਜ਼ਮੀਨ ਹੋਵੇ। ਸੰਗਰੂਰ, ਮਲੇਰਕੋਟਲਾ, ਲੁਧਿਆਣਾ, ਬਰਨਾਲਾ ਏਰੀਆ ਸੰਪਰਕ ਕਰਨ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਨਕੋਦਰ ਏਰੀਆ, ਕਾਸਟ ਹੈ ਜੀ ਤਰਖਾਨ ਸਿੱਖ ਤੇ ਗੋਤ ਹੈ ਪਦਮ। ਉਮਰ ਹੈ ਜੀ ਛੱਬੀ ਪੰਜ ਬਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਹੈ ਪੰਜ ਫੁੱਟ ਸੱਤ ਇੰਚ। ਪੜ੍ਹਾਈ ਕਰੀ ਹੈ ਜੀ plus two, I T I, mechanical diploma। ਮੁੰਡਾ ਮੰਗਲੀਕ ਹੈ ਜੀ, ਕੰਮਕਾਰ ਹੈ ਦੋਹਾ ਕਤਰ ਦੇ ਵਿੱਚ ਮੁੰਡਾ ਟਰੱਕ ਡਰਾਈਵਰ ਆ। ਇਹਨਾਂ ਦੀ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਪੜ੍ਹੀ ਲਿਖੀ ਹੋਵੇ ਤੇ ਮੰਗਲੀਕ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਰਾਜਨ ਸੰਦੀਪ ਸਿੰਘ, ਪਤਾ ਜੰਡਿਆਲਾ ਗੁਰੂ, ਅੰਮ੍ਰਿਤਸਰ ਸਾਹਿਬ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਉਮਰ ਹੈ ਦੋ ਗਿਆਰਾਂ ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ ਮੁੰਡੇ ਦਾ। ਕੱਦ ਹੈ ਜੀ ਪੰਜ ਫੁੱਟ ਪੰਜ ਇੰਚ, ਪੜ੍ਹਾਈ ਕਰੀ ਹੈ ਪਲੱਸ ਟੂ। ਭਰਾ ਇੱਕ ਕੈਨੇਡਾ ਦੇ ਵਿੱਚ ਹੈ ਜੀ, ਭੈਣ ਇੱਕ ਨਿਊਜ਼ੀਲੈਂਡ ਦੇ ਵਿੱਚ ਹੈ। ਪਿਤਾ ਰੋਡਵੇਜ਼ ਇੰਸਪੈਕਟਰ ਐਕਸਪਾਇਰਡ ਨੇ ਜੀ। ਕੰਮਕਾਰ ਹੈ ਪੰਜ ਕਿੱਲੇ ਜ਼ਮੀਨ ਹੈ, ਖੇਤੀਬਾੜੀ ਦਾ ਕੰਮ ਹੈ ਜੀ। ਨੰਬਰਦਾਰ ਹੈ ਜੀ ਪਿੰਡ ਦਾ ਮੁੰਡਾ, ਸ਼ੁੱਧ ਵੈਸ਼ਨੋ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਜਾਂ ਬੁਟੀਕ ਜਾਂ ਆਈਲੈਟਸ ਕੀਤੀ ਹੋਵੇ ਜਾਂ ਕਰ ਸਕਦੀ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅੰਨੂ ਸ਼ਰਮਾ, ਪਤਾ ਲੁਧਿਆਣਾ ਏਰੀਆ, ਉਮਰ ਹੈ ਜੀ ਉੱਨੀ ਨਵੰਬਰ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ। ਜਨਮ ਸਥਾਨ ਹੈ ਜੀ ਬੰਗਲੌਰ ਤੇ ਜਨਮ ਟਾਈਮ ਹੈ ਚਾਰ ਏ ਐਮ ਦਾ। ਭੈਣ ਇੱਕ ਮੈਰਿਡ ਹੈ ਜੀ, ਪੜ੍ਹਾਈ ਬੀਐਸਸੀ ਨਾਨ ਮੈਡੀਕਲ ਨਾਲ ਕਰੀ ਹੈ। ਕੱਦ ਹੈ ਜੀ ਪੰਜ ਫੁੱਟ ਅੱਠ ਇੰਚ। ਪਿਤਾ ਨੇ ਆਰਮੀ ਰਿਟਾਇਰਡ ਜੀ। ਇਹਨਾਂ ਦੀ ਮੰਗ ਹੈ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਵਧੀਆ ਘਰ ਪਰਿਵਾਰ, ਵਧੀਆ ਆਮਦਨ, ਵਧੀਆ ਕੰਮਕਾਰ ਹੋਵੇ ਜੀ। ਨੰਬਰ ਦਿੱਤਾ ਗਿਆ ਜੀ ਲੜਕੀ ਦੇ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਵਧੀਆ ਰਿਸ਼ਤੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।